ਤੇ ਮੈਂ ਇਹਦੇ ਬਾਰੇ ਦੱਸਣਾ ਚਾਹੁੰਦਾ, ਮੇਰੀਆਂ ਆਪਣੀਆਂ ਬਾਰਾਂ ਕੰਪਨੀਆਂ ਨੇ ਕੇਨੈਡਾ ਦੇ ਵਿੱਚ, ਸਾਨੂੰ ਉੱਥੇ EMPLOYEE ਨਹੀਂ ਮਿਲ ਰਹੇ। ਅਸੀਂ ਬੱਚਿਆਂ ਨੂੰ ਪਹਿਲਾਂ ਹੀ ਦਿਨ ਤੋਂ ਗਾਈਡ ਕਰਦੇ ਆਂ ਵੀ ਜੇ ਤਾਂ ਤੂੰ ਆਹੀ ਕੁਝ ਕਰਕੇ ਜਾਏਗਾ, ਤੈਨੂੰ ਉੱਥੇ ਕੋਈ ਨੌਕਰੀ ਨਹੀਂ ਲੱਭਣੀ।
ਬਾਈ ਜੀ, ਤੁਸੀਂ ਕਦੇ ਜਦੋਂ ਤੁਹਾਡੇ ਕੋਲੇ ਆਉਂਦੇ ਆ, ਮੁੰਡੇ ਆਉਣ ਜਾਂ ਕੁੜੀਆਂ ਆਉਣ, ਮੈਨੂੰ ਤਾਂ ਹੁਣ ਪਤਾ ਨਹੀਂ ਮੁਕੰਮਲ ਵੀ ਕਿਹੜਾ ਵਰਗ ਤੁਹਾਡੇ ਕੋਲੇ ਸਭ ਤੋਂ ਵੱਧ ਆਉਂਦਾ, ਉਹ ਵੀ ਤੁਸੀਂ ਦੱਸ ਦਿਓ, ਪਰ ਜਦੋਂ ਤੁਹਾਡੇ ਕੋਲੇ ਆਉਂਦੇ ਆ ਤੇ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਕੇਨੈਡਾ ਦੇ ਵਿੱਚ ਹੁਣ ਓਨੇ ਕੰਮ ਦੇ ਮੌਕੇ ਹੈ ਨਹੀਂ, ਤੁਸੀਂ ਚੱਲੇ ਹੋ, ਇਹ ਨਹੀਂ ਵੀ ਭਾਈ ਉੱਥੇ ਚਲੇ ਗਏ ਤੇ ਭਾਈ ਇੱਧਰਲੇ ਪਾਸੇ ਕੋਠੀ ਸ਼ੁਰੂ ਹੋ ਜਾਊਗੀ, ਇਹ ਐਡੀ ਗੱਲ ਹੈ ਨਹੀਂ ਜਿੱਡੀ ਤੁਸੀਂ ਮਨ ਦੇ ਵਿੱਚ ਸੋਚ ਕੇ ਆਏ ਹੋ।
ਹਾਂਜੀ ਜੀ। ਜੀ।
ਤੁਸੀਂ ਕਦੇ ਇਹ ਗੱਲ ਕਹੀ ਆ?
ਮੈਂ ਇਹ ਤੁਹਾਡਾ ਬਹੁਤ ਸੋਹਣਾ ਸਵਾਲ ਆ ਟਹਿਣਾ ਜੀ ਦਾ, ਤੇ ਮੈਂ ਇਹਦੇ ਬਾਰੇ ਦੱਸਣਾ ਚਾਹੁੰਦਾ, ਮੇਰੀਆਂ ਆਪਣੀਆਂ ਬਾਰਾਂ ਕੰਪਨੀਆਂ ਨੇ ਕੇਨੈਡਾ ਦੇ ਵਿੱਚ, ਸਾਨੂੰ ਉੱਥੇ EMPLOYEE ਨਹੀਂ ਮਿਲ ਰਹੇ। ਉੱਥੇ ਹਜ਼ਾਰਾਂ ਅਸੀਂ ਕਹਿੰਦੇ ਆ ਬੱਚੇ ਰੁਲ ਰਹੇ ਨੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਤੇ ਜਿਹੜੇ ਉੱਥੇ ਕੰਪਨੀਆਂ ਵਾਲੇ ਨੇ ਉਹ ਕਹਿੰਦੇ ਸਾਨੂੰ EMPLOYEE ਨਹੀਂ ਮਿਲ ਰਹੇ। ਹੁਣ ਇਹਦੇ 'ਚ ਫਰਕ ਕਿੱਥੋਂ ਆ ਗਿਆ? ਫਰਕ ਇਹ ਆ ਗਿਆ, ਅਸੀਂ ਆਪਣੇ ਬੱਚੇ ਨੂੰ ਭੇਜਦੇ ਹਾਂ ਮਕੈਨੀਕਲ ਦਾ ਕੋਰਸ ਕਰਨ, ਇਲੈਕਟ੍ਰੀਕਲ ਦਾ, ਇਲੈਕਟ੍ਰੋਨਿਕਸ ਦਾ, ਸਿਵਲ ਦਾ, ਬਿਜ਼ਨਸ ਦਾ, ਹੈਲਥ ਦਾ, ਸਾਇੰਸ ਦਾ, ਜਾਂ ਕੋਈ ਵੀ ਕੋਰਸ ਕਰਨ ਭੇਜਦੇ ਆ। ਸਾਡੇ ਬੱਚੇ ਕੀ ਕਰਦੇ ਆ? ਸਿਕਿਉਰਿਟੀ ਦਾ, ਪੀਜ਼ਾ ਬਣਾਉਣ ਦਾ, ਗਰੋਸਰੀ ਸਟੋਰ ਤੇ ਲੱਗਣ ਦਾ, ਗੈਸ ਸਟੇਸ਼ਨ ਤੇ ਜਾਣ ਦਾ, ਆਪਦੀ ਪੜ੍ਹਾਈ ਨੂੰ ਛੱਡ ਕੇ ਕੰਮ ਉਹ ਕਰਦੇ ਆ ਦੋ ਦੋ ਸਾਲ। ਅਸੀਂ ਸਭ ਤੋਂ ਵੱਧ ਸਟੱਡੀ ਵੀਜ਼ਾ ਨੂੰ ਡੀਲ ਕਰਦੇ ਆ, ਵਿਜ਼ਿਟਰ ਟੂਰਿਸਟ ਨੂੰ ਵੀ ਡੀਲ ਕਰਦੇ ਆ। ਸਾਡਾ ਕੈਨੇਡਾ ਆਫਿਸ ਸਾਰੇ ਪੀਆਰ ਨਾਲ ਰਿਲੇਟਡ ਇਨਵੈਸਟਮੈਂਟ ਬਿਜ਼ਨਸ ਵੀਜ਼ਾ ਵਾਲਿਆਂ ਨੂੰ ਡੀਲ ਕਰਦਾ। ਪਰ ਅਸੀਂ ਬੱਚਿਆਂ ਨੂੰ ਪਹਿਲਾਂ ਹੀ ਦਿਨ ਤੋਂ ਗਾਈਡ ਕਰਦੇ ਆਂ ਵੀ ਜੇ ਤਾਂ ਤੂੰ ਆਹੀ ਕੁਝ ਕਰਕੇ ਜਾਏਗਾ, ਤੈਨੂੰ ਉੱਥੇ ਕੋਈ ਨੌਕਰੀ ਨਹੀਂ ਲੱਭਣੀ। ਜੇ ਤੂੰ ਫਿਰ ਮੈਂ ਬੱਚਿਆਂ ਨੂੰ ਦੱਸ ਕੇ ਕਹਿਣਾ, ਟਹਿਣਾ ਜੀ ਮੈਨੂੰ ਇੱਕ ਗੱਲ ਦਾ ਅਗੇਨ ਜਵਾਬ ਦਿਓ, ਇਹ ਵੀ ਉਹਦੇ ਨਾਲ ਰਿਲੇਟਡ ਆ। ਤੁਸੀਂ ਕੇਨੈਡਾ ਦੇ ਵਿੱਚ ਦੇਖ ਰਹੇ ਹੋ ਵੀ ਜੀ ਪੰਜਾਬੀਆਂ ਨੇ ਆਹ ਕਰਤਾ, ਪੰਜਾਬੀ ਉਹ ਕਰਦੇ, ਪੰਜਾਬੀ ਧੱਕੇ ਖਾ ਰਹੇ ਆ, ਪੰਜਾਬੀ ਕੈਂਪਾਂ 'ਚ ਰੁੱਲ ਰਹੇ ਨੇ, ਪੰਜਾਬੀਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ।
ਤੇ ਇਹ ਗੱਲ ਸੱਚ ਹੈ।
ਹਾਂਜੀ, ਤੇ ਮੈਨੂੰ ਇੱਕ ਗੱਲ ਟਹਿਣਾ ਜੀ, ਮੈਨੂੰ ਇਹ ਗੱਲ ਕਦੇ ਵੀ ਸਮਝ ਨਹੀਂ ਆਈ, ਗੁਜਰਾਤੀ ਮਰ ਗਏ, ਲੁੱਟੇ ਗਏ, ਤਬਾਹ ਹੋ ਗਏ, ਜਾਂ ਮਹਾਰਾਸ਼ਟਰੀਅਨ ਕਦੇ ਕਵੇ ਮਰ ਗਏ, ਲੁੱਟੇ ਗਏ, ਤਬਾਹ ਹੋ ਗਏ। ਮੈਂ ਕਹਿੰਦਾ ਬਿਹਾਰੀਆ ਹੀ ਕਹਿੰਦਾ ਹੋਵੇ ਮਰ ਗਏ, ਲੁੱਟੇ ਗਏ, ਤਬਾਹ ਹੋ ਗਏ, ਨੌਕਰੀਆਂ ਹੈ ਨਹੀਂ, ਕੰਮ ਹੈ ਨਹੀਂ ਕੈਂਪਾਂ 'ਚ। ਇੱਕ ਬਿਹਾਰੀ ਕੈਂਪ 'ਚ ਰਹਿੰਦਾ ਦਿਖਾ ਦਿਓ, ਇੱਕ ਮਹਾਰਾਸ਼ਟਰੀਅਨ, ਇੱਕ ਸਾਊਥ ਇੰਡੀਅਨ, ਇੱਕ ਗੁਜਰਾਤੀ, ਮੈਨੂੰ ਇੱਕ ਹਿਮਾਚਲੀ ਮੈਨੂੰ ਉੱਥੇ ਕੈਂਪ 'ਚ ਰਹਿੰਦਾ ਦਿਖਾ ਦੇਵੇ। ਕੁਛ ਇੱਕ ਲੌਬੀ ਜਿਹੜੀ ਪੰਜਾਬੀ ਛਿੱਕ ਵੀ ਮਾਰਦੇ ਆ ਦਿਖਾਉਂਦੀ ਆ। ਇੱਕ ਪੰਜਾਬ ਦਾ ਮੁੰਡਾ ਕੰਨਾਂ ਦੇ ਵਿੱਚ ਹੈੱਡਫੋਨ ਲਾ ਕੇ ਝੂਲਦਾ ਜਾਂਦਾ ਹੋਵੇ, ਪਿੱਛੋਂ ਵੀਡੀਓ ਬਣਾ ਕੇ ਕਹਿਣਗੇ ਸਨਸੀ ਖੇਜ ਖਾ, ਆਹ ਦੇਖੋ ਦਿਨ ਦਿਹਾੜੇ ਸ਼ਰਾਬ ਪੀ ਕੇ ਗਲੀਆਂ 'ਚ ਝੂਮਦੇ ਫਿਰਦੇ ਆ। ਉੱਥੇ ਮੈਂ ਦੇਖਿਆ ਲੜਕੀਆਂ ਗੋਰੀਆਂ ਰਿਕਸ਼ੇ ਚਲਾ ਰਹੀਆਂ ਸੀ। ਮੈਂ ਸੋਚ ਰਿਹਾ ਸੀ ਟਹਿਣਾ ਜੀ, ਜੇ ਕਿਤੇ ਇਹੀ ਪੰਜਾਬੀ ਸਰਦਾਰ ਮੁੰਡਾ ਜਾਂ ਕੁੜੀ ਕਿਤੇ ਰਿਕਸ਼ਾ ਚਲਾ ਰਹੀ ਹੁੰਦੀ, ਦੇ ਤੇਰੀ ਉਹਦੀ ਨੇਰੀ ਲਿਆਉਣੀ ਸੀ, ਆਹ ਦੇਖੋ ਏ ਆਹ ਜਾਂਦੇ ਆ ਉੱਥੇ ਕਰਨ, ਆਹ ਦੇਖੋ ਉੱਥੇ ਰਿਕਸ਼ੇ ਚਲਾ ਰਿਹਾ।
ਹੂੰ
ਮਾੜਾ ਪੱਖ ਵਧੀਆ ਵਾ ਦਿਖਾਉਣਾ, ਚੰਗਾ ਪੱਖ ਵੀ ਵਧੀਆ ਵਾ ਦਿਖਾਉਣਾ ਨਾਲ ਦੀ ਨਾਲ। ਕੌਣ ਧੱਕੇ ਖਾ ਰਹੇ ਆ, ਕਿੰਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ।
ਹੂੰ
ਜਿਹੜੇ ਜਿਹੜਾ ਕੁਝ ਕਰਨ ਗਏ ਨੇ ਉਹ ਕਰਦੇ ਹੀ ਨਹੀਂ, ਉਹ ਪੜ੍ਹਦੇ ਹੀ ਨਹੀਂ। ਅੱਜ ਕੰਪਿਊਟਰ ਦੀਆਂ ਤੁਸੀਂ ਦੇਖੋ ਜੀ, ਮੈਂ ਇੱਕ ਗੱਲ ਤੁਹਾਨੂੰ ਦੱਸੂਗਾ, canada ਗਵਰਨਮੈਂਟ ਨੇ ਆਕੂਪੇਸ਼ਨ ਇਨ ਡਿਮਾਂਡ ਦੀ ਲਿਸਟ ਕੱਢੀ ਹੋਈ ਹੈ, ਜਿਹਨੂੰ ਆਪਾਂ O I N P ਕਹਿੰਦੇ ਆ, S I N P ਕਹਿੰਦੇ ਆ, P N P ਕਹਿੰਦੇ ਆ, ਜਿਹਨੂੰ ਅਸੀਂ ਪਾਇਲਟ ਪ੍ਰੋਗਰਾਮ ਕਹਿੰਦੇ ਆ। ਉਹ ਕੀ ਪ੍ਰੋਗਰਾਮ ਨੇ ਵੀ ਜੇ ਤੁਸੀਂ ਇਸ ਕੈਟੇਗਰੀ 'ਚ ਫਾਲ ਕਰਦੇ ਹੋ ਤਾਂ ਤੁਹਾਨੂੰ ਵਰਕ L M I A ਦੀ ਲੋੜ ਨਹੀਂ, ਸਿੱਧੀ ਪੀਆਰ ਮਿਲੂਗੀ। ਇਹਦਾ ਮਤਲਬ ਉਹ ਲੋਕ ਹੈ ਨਹੀਂ ਉਹਨਾਂ ਕੋਲ ਜਿਨ੍ਹਾਂ ਚੋਂ IT ਇੱਕ ਨੰਬਰ ਤੇ ਆ, ਹੈਲਥ ਦੂਜੇ ਨੰਬਰ ਤੇ ਆ, film production, director, music director, ਉਹ ਫੈਸ਼ਨ, ਐਵੇਂ ਦੀਆਂ ਬੇਅੰਤ ਜਿਹੜੀਆਂ ਆਕੂਪੇਸ਼ਨ ਨੇ, ਉਹ ਹਰ ਪ੍ਰੋਵਿੰਸ ਦੀ ਸਰਕਾਰ ਕਹਿੰਦੀ ਵੀ ਜੇ ਤੁਸੀਂ ਆਓ, ਅਪਲਾਈ ਕਰੋ, ਤੁਹਾਨੂੰ ਛੇ ਮਹੀਨੇ ਚ ਪੀਆਰ ਦਵਾਂਗੇ। ਫਿਰ ਕਿਉਂ ਨਹੀਂ ਅਪਲਾਈ ਕਰਦੇ ਜੇ ਉਹ ਭੁੱਖੇ ਮਰ ਰਹੇ ਨੇ? ਤਾਂ ਉਹ ਇਹਦਾ ਮਤਲਬ ਮੇਰੇ ਕੋਲ ਕਾਲਜਾਂ ਦੀ ਲਿਸਟ ਆ ਟਹਿਣਾ ਜੀ, ਹਰ ਕਾਲਜ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ IT ਪੜ੍ਹਨ ਵਾਲੇ ਬੱਚੇ ਨੇ, ਬਟ IT ਦੀ ਉੱਥੇ ਡਿਮਾਂਡ ਇੰਨੀ ਜ਼ਿਆਦਾ ਆ ਵੀ IT ਵਾਲੇ ਬੰਦੇ ਹੈ ਨਹੀਂ। ਅਲਬਰਟਾ ਗਵਰਨਮੈਂਟ ਕਹਿੰਦੀ IT ਵਾਲਿਆਂ ਨੂੰ ਅਸੀਂ ਸਿਰ ਮੱਥੇ ਤੇ ਰੱਖਾਂਗੇ। ਫਿਰ ਜੇ ਹਜ਼ਾਰਾਂ ਬੱਚੇ IT the course ਕਰਨ ਜਾਂਦੇ ਆ ਤੇ ਫਿਰ ਉਹ ਉੱਥੇ ਸਰਕਾਰ ਕਹਿੰਦੀ ਸਾਡੇ ਕੋਲ ਬੰਦੇ ਹੈ ਨਹੀਂ, ਇਹ ਕਹਿੰਦੇ ਅਸੀਂ ਭੁੱਖੇ ਮਰ ਰਹੇ ਆ। ਹੁਣ ਸਰਕਾਰ ਕੀ ਕਰੇ ਤੇ ਕਾਲਜਾਂ ਵਾਲੇ ਕੀ ਕਰਨ ਤੇ ਮਾਪਿਓ ਕੀ ਕਰਨ?